ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤੀ ਫੌਜ ਦੇ ਵਿੱਚ ਜੋ ਵੱਖ-ਵੱਖ ਰੰਗਾਂ ਦੀਆਂ ਵਰਦੀਆਂ ਭਾਰਤੀ ਫੌਜ ਕੋਲ ਕਦੋਂ-ਕਦੋਂ ਤੇ ਕਿਸ-ਕਿਸ ਮੌਕੇ ਤੇ ਉਹ ਪਹਿਨੀਆਂ ਜਾਂਦੀਆਂ ਨੇ, ਜਿਵੇਂ ਹੀ ਅੱਜ ਭਾਰਤੀ ਫੌਜ ਦੀਆਂ ਉਹ ਦੋ ਮਹਿਲਾਵਾਂ ਜਿਨ੍ਹਾਂ ਨੇ ਅੱਜ ਵੱਖਰੇ ਅੰਦਾਜ਼ ਦੇ ਵਿੱਚ ਜੋ ਟੀਵੀ ਤੇ ਆ ਕੇ ਆਪਰੇਸ਼ਨ ਸਿੰਦੂਰ ਦੇ ਬਾਰੇ ਜਾਣਕਾਰੀ ਦਿੱਤੀ। ਉਸ ਤੋਂ ਪਹਿਲਾਂ ਜਿਸ ਦਿਨ ਉਹਨਾਂ ਨੇ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਤੇ ਦੂਸਰੇ ਦਿਨ ਉਹਨਾਂ ਨੇ ਮੀਡੀਆ ਤੇ ਤੇ ਟੀਵੀ ਤੇ ਆ ਕੇ ਇੰਟਰਵਿਊ ਦਿੱਤੀ, ਤਾਂ ਉਹ ਜਿਹੜਾ ਉਹਨਾਂ ਦੀ ਵਰਦੀ ਸੀ ਹੋਰ ਸੀ ਤੇ ਅੱਜ ਵਾਲੀ ਵਰਦੀ ਜਿਹੜੀ ਹੋਰ ਏ, ਇਸ ਦਾ ਕੀ ਅਰਥ ਏ? ਕਿਉਂ ਇਹ ਅਲੱਗ-ਅਲੱਗ ਵਰਦੀਆਂ ਦੇ ਵਿੱਚ ਟੀਵੀ ਤੇ ਆਪਣੀਆਂ ਇੰਟਰਵਿਊ ਦੇ ਰਹੀਆਂ ਨੇ? ਇਹ ਦੋਨੋਂ ਮਹਿਲਾ ਅਫਸਰ, ਇਹਨਾਂ ਦੀ ਵਰਦੀ ਦਾ ਰੰਗ ਬਦਲਣ ਦਾ ਕਾਰਨ ਇਹਨਾਂ ਦੇ ਕੀ ਨੇ, ਜੋ ਅੱਜ ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ। ਜਿਵੇਂ ਹੀ ਭਾਰਤੀ ਫੌਜ ਨੇ ਪਾਕਿਸਤਾਨ ਨੂੰ ਆਪਣੀ ਤਾਕਤ ਦਾ ਅਹਿਸਾਸ ਕਰਵਾ ਦਿੱਤਾ, ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਦੇ ਵਿੱਚ ਭਾਰਤੀ ਫੌਜ ਨੇ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ, ਜਿਸ ਵਿੱਚ ਸਪੈਸ਼ਲ ਮਹਿਲਾ ਅਧਿਕਾਰੀਆਂ ਦੀ ਡਿਊਟੀ ਲਾਈ ਗਈ। ਪਾਕਿਸਤਾਨ ਵਿੱਚ ਸਾਰੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਹੁਣ ਪਾਕਿਸਤਾਨ ਨੂੰ ਜੋ ਭਾਰਤ ਦੇ ਉੱਪਰ ਅਟੈਕ ਕਰ ਰਿਹਾ ਹੈ, ਪਾਕਿਸਤਾਨ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਭਾਰਤੀ ਫੌਜਾਂ ਨੇ ਉਹਨਾਂ ਦੀ ਸਾਰੀਆਂ ਕੋਸ਼ਿਸ਼ਾਂ ਨੂੰ ਨਾਕਾਮ ਬਣਾ ਦਿੱਤਾ ਹੈ। ਜੋ ਭਾਰਤੀ ਫੌਜ ਨੇ ਕਮਾਨ ਸੰਭਾਲੀ ਹੋਈ ਹੈ, ਦੁਸ਼ਮਣ ਦਾ ਹਮਲਾ ਲਗਭਗ ਵਿਅਰਥ ਹੋ ਰਿਹਾ ਹੈ। ਇਸ ਤੋਂ ਬਾਅਦ ਹੁਣ ਭਾਰਤੀ ਫੌਜ ਦੇ ਵੱਲੋਂ ਅਗਲੀ ਰਣਨੀਤੀ ਅਪਣਾਈ ਜਾ ਰਹੀ ਹੈ। ਅਜਿਹੀ ਸਥਿਤੀ ਦੇ ਵਿੱਚ ਫੌਜ ਨੇ ਪੂਰੀ ਲੜਾਈ ਬਾਰੇ ਜਾਣਕਾਰੀ ਦੇਣ ਦੀ ਜ਼ਿੰਮੇਵਾਰੀ ਦੋ ਮਹਿਲਾ ਅਧਿਕਾਰੀਆਂ ਨੂੰ ਦੇ ਦਿੱਤੀ ਹੈ। ਉਹੀ ਦੋ ਮਹਿਲਾ ਅਧਿਕਾਰੀ ਜਿਨ੍ਹਾਂ ਨੇ ਸੰਦੂਰ ਆਪਰੇਸ਼ਨ ਦੇ ਵਿੱਚ ਪਾਕਿਸਤਾਨ ਦੇ ਅੱਤਵਾਦੀਆਂ ਦਾ ਨਾਮੋ ਨਿਸ਼ਾਨ ਮਿਟਾਇਆ। ਹੁਣ ਪੂਰੀ ਭਾਰਤੀ ਫੌਜ ਇਹਨਾਂ ਦੋ ਮਹਿਲਾਵਾਂ ਅਧਿਕਾਰੀਆਂ ਦੇ ਅੰਡਰ ਚੱਲੇਗੀ ਔਰ ਦੋ ਮਹਿਲਾਵਾਂ ਅਧਿਕਾਰੀ ਇਹਨਾਂ ਨੇ ਹੀ ਕਮਾਨ ਸੰਭਾਲ ਲਈ ਹੈ, ਜਿਨ੍ਹਾਂ ਦੇ ਨਾਲ ਹੀ ਇੱਕ ਵਾਰ ਫਿਰ ਬਰੀਫਿੰਗ ਦਿੱਤੀ ਜਾਵੇਗੀ। ਹਾਲਾਂਕਿ ਇਸ ਸਮੇਂ ਦੌਰਾਨ ਦਾ ਪਹਿਰਾਵਾ ਇਹਨਾਂ ਦਾ ਅੱਜ ਬਦਲਿਆ ਹੋਇਆ ਦਿਖਾਈ ਦਿੱਤਾ ਹੈ। ਇਸ ਦਾ ਕਾਰਨ ਕੀ ਹੈ? ਇਹਨਾਂ ਨੇ ਅੱਜ ਪਹਿਰਾਵਾ ਆਪਣਾ ਕਿਉਂ ਬਦਲਿਆ ਤੇ ਇਹ ਪਹਿਰਾਵਾ ਬਦਲਿਆ ਕਦੋਂ ਜਾਂਦਾ ਹੈ, ਜੋ ਅੱਜ ਉਹਨਾਂ ਨੇ ਟੀਵੀ ਦੇ ਉੱਪਰ ਇੰਟਰਵਿਊ ਦਿੱਤੀ ਹੈ। ਭਾਰਤੀ ਫੌਜ ਦੇ ਕੋਲ ਲਗਭਗ ਚੌਦਾਂ ਤਰ੍ਹਾਂ ਦੀਆਂ ਡਰੈਸ ਨੇ। ਭਾਰਤੀ ਫੌਜ ਆਪਣੀਆਂ ਚੌਦਾਂ ਤਰ੍ਹਾਂ ਦੀ ਡਰੈਸ ਦੀ ਵਰਤੋਂ ਕਰਦੀ ਹੈ।
ਗਰਮੀਆਂ ਸਰਦੀਆਂ ਦੇ ਮੌਸਮ ਦੇ ਅਨੁਸਾਰ ਤੇ ਇਸ ਦੇ ਨਾਲ ਹੀ ਵੱਖ-ਵੱਖ ਸਥਿਤੀਆਂ ਦੇ ਅਨੁਸਾਰ। ਸੋ ਇਹਨਾਂ ਦੋਨੋਂ ਮਹਿਲਾਵਾਂ ਅਧਿਕਾਰੀਆਂ ਨੇ ਜਿਸ ਦਿਨ ਸੰਦੂਰ ਆਪਰੇਸ਼ਨ ਚਲਾਇਆ, ਉਸ ਦਿਨ ਇਹਨਾਂ ਆਪਣੀ ਜਿਹੜੀ ਡਰੈਸ ਸੀ ਉਹ ਰਿਹਰਸਲ ਡਰੈਸ ਸੀ, ਜਿਸ ਦੇ ਵਿੱਚ ਇਹਨਾਂ ਨੇ ਸੰਦੂਰ ਆਪਰੇਸ਼ਨ ਸ਼ੁਰੂ ਕੀਤਾ। ਅੱਜ ਜਿਹੜੀ ਇਹਨਾਂ ਦੀ ਡਰੈਸ ਸੀ ਇਹ ਬਦਲੀ ਹੋਈ ਸੀ, ਜਦੋਂ ਇਹਨਾਂ ਨੂੰ ਪੂਰੀ ਕਮਾਨ ਮਿਲ ਗਈ ਏ ਜੋ ਭਾਰਤ ਦੇ ਵੱਲੋਂ ਦੋਨਾਂ ਮਹਿਲਾਵਾਂ ਅਧਿਕਾਰੀਆਂ ਨੂੰ, ਜੋ ਹੁਣ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਇਹ ਸਬਕ ਸਿਖਾਇਆ ਜਾਣਾ ਹੈ। ਸੋ ਭਾਰਤੀ ਫੌਜ ਦੀ ਕਰਨਲ ਸੋਫੀਆ ਕੁਰੈਸ਼ੀ ਅਤੇ ਹਵਾਈ ਫੌਜ ਦੀ ਵਿੰਗ ਕਮਾਂਡਰ ਵਿਮੋਕਿਕਾ ਸਿੰਘ ਨੇ ਸਭ ਤੋਂ ਪਹਿਲਾਂ ਮੀਡੀਆ ਨੂੰ ਅੱਜ ਆਪਰੇਸ਼ਨ ਸੰਦੂਰ ਦੇ ਬਾਰੇ ਜਾਣਕਾਰੀ ਦਿੱਤੀ। ਇਸੇ ਦੌਰਾਨ ਦੋਵਾਂ ਨੇ ਆਪਣੀ ਸਰਵਿਸ ਡਰੈਸ ਵਿੱਚ ਜੋ ਜਾਣਕਾਰੀ ਦਿੱਤੀ। ਜਦੋਂ ਹਮਲਾ ਪਾਕਿਸਤਾਨ ਤੇ ਹੋਇਆ ਤਾਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵਿੱਚ ਦੋਵੇਂ ਮਹਿਲਾ ਅਧਿਕਾਰੀ ਵੱਖਰੇ ਰੂਪ ਵਿੱਚ ਦਿਖਾਈ ਦਿੱਤੀਆਂ। ਇਸੇ ਦੌਰਾਨ ਦੋਵਾਂ ਨੇ ਪਹਿਲਾਂ ਨਾਲੋਂ ਵੱਖਰੀ ਵਰਦੀ ਪਾਈ ਹੋਈ ਸੀ ਤੇ ਇਸ ਵਰਦੀ ਨੂੰ ਲੜਾਈ ਵਾਲੀ ਪੁਸ਼ਾਕ ਵੀ ਕਿਹਾ ਜਾਂਦਾ ਹੈ, ਜੋ ਕੰਬੈਟ ਡਰੈਸ ਹੁੰਦੀ ਹੈ। ਫੌਜ ਵਿੱਚ ਲੜਾਈ ਦਾ ਅਰਥ ਹੈ ਲੜਾਈ ਜਾਂ ਜੰਗ ਵਰਗੀ ਸਥਿਤੀ। ਅਜਿਹੀ ਸਥਿਤੀ ਦੇ ਵਿੱਚ ਸਾਰੇ ਸਿਪਾਹੀ ਅਤੇ ਅਫਸਰਾਂ ਦੀ ਵਰਦੀ ਵੱਖਰੋ ਵੱਖਰੀ ਹੁੰਦੀ ਹੈ, ਜਿਸ ਨੂੰ ਕੰਬੈਟ ਡਰੈਸ ਕਿਹਾ ਜਾਂਦਾ ਹੈ। ਕੰਬੈਟ ਡਰੈਸ ਜੋ ਕਿ ਅਲੱਗ-ਅਲੱਗ ਜੋ ਅਲੱਗ-ਅਲੱਗ ਜਿਹੜੀ ਆਰਮੀ ਹੁੰਦੀ ਹੈ, ਜਿਵੇਂ ਏਅਰ ਫੋਰਸ, ਪਾਣੀ ਵਾਲੇ ਸਮੁੰਦਰੀ ਫੌਜ ਤੇ ਇਸ ਦੇ ਨਾਲ ਹੀ ਹਵਾਈ ਫੌਜ ਤੇ ਜਿਹੜੀ ਥਲ ਸੈਨਾ, ਇਹਨਾਂ ਦੀ ਅਲੱਗ-ਅਲੱਗ ਵਰਦੀਆਂ ਹੁੰਦੀਆਂ ਨੇ। ਸੋ ਅੱਜ ਦੀ ਜਿਹੜੀ ਪੋਸ਼ਾਕ ਦੇ ਵਿੱਚ ਇਹਨਾਂ ਮਹਿਲਾਵਾਂ ਨੇ ਅੱਜ ਜਾਣਕਾਰੀ ਦਿੱਤੀ, ਇਸ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਲੱਗੇ ਕਿ ਇਹਨਾਂ ਨੇ ਅੱਜ ਪਹਿਸ਼ਾਕ ਇਹ ਰੰਗ ਵਾਲੀ ਕਿਉਂ ਪਹਿਨੀ। ਇਹ ਵਰਦੀ ਅਜਿਹੀ ਹੈ ਜਦੋਂ ਦੂਰੋਂ ਆਸਾਨੀ ਨਾਲ ਇਹ ਵਰਦੀ ਦਿਖਾਈ ਨਹੀਂ ਦਿੰਦੀ। ਇਸ ਦਾ ਮਤਲਬ ਹੈ ਕਿ ਇਸ ਦੀ ਮਦਦ ਨਾਲ ਸਿਪਾਹੀ ਆਸਾਨੀ ਨਾਲ ਲੁਕ ਸਕਦੇ ਹਨ ਅਤੇ ਆਮ ਤੌਰ ਤੇ ਅਜਿਹੇ ਪਹਿਰਾਵੇ ਜੰਗਲਾਂ ਅਤੇ ਸਰਹੱਦੀ ਖੇਤਰਾਂ ਦੇ ਵਿੱਚ ਵਰਤੇ ਜਾਂਦੇ ਹਨ, ਜੋ ਕਿ ਅੱਜ ਸਥਿਤੀ ਦੇ ਵਿੱਚ ਇਹ ਵਰਦੀ ਪਹਿਨੀ ਗਈ। ਇਹ ਮਹਿਲਾਵਾਂ ਅਧਿਕਾਰੀ ਹੁਣ ਆਪਣੀ ਸਾਰੀ ਸੈਨਾ ਨੂੰ ਜਾਣਕਾਰੀ ਦੇਣਗੇ, ਜੋ ਇਹਨਾਂ ਨੂੰ ਪਾਕਿਸਤਾਨ ਦੇ ਬਾਰੇ, ਜੋ ਪਹਾੜੀ ਖੇਤਰਾਂ ਦੇ ਬਾਰੇ ਪੂਰੀ ਨੌਲੇਜ ਹੈ। ਸੋ ਜਦੋਂ ਲੋਕਾਂ ਨੇ ਕਰਨਲ ਸੋਫੀਆ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਮੋਕਿਕਾ ਸਿੰਘ ਨੂੰ ਪਹਿਲੀ ਵਾਰ ਟੀਵੀ ਤੇ ਦੇਖਿਆ ਸੀ ਤਾਂ ਦੋਵੇਂ ਸਰਵਿਸ ਡਰੈਸ ਦੇ ਵਿੱਚ ਦਿਖਾਈ ਦਿੱਤੀਆਂ। ਸਰਵਿਸ ਵਰਦੀ ਦਾ ਅਰਥ ਹੈ ਹਥਿਆਰਬੰਦ ਬਲਾਂ ਦੀ ਸਾਂਝੀ ਵਰਦੀ, ਜਿਸ ਨੂੰ ਦਫ਼ਤਰ ਜਾਂ ਸ਼ਾਂਤੀ ਖੇਤਰ ਵਿੱਚ ਪਹਿਨਿਆ ਜਾਂਦਾ ਹੈ। ਆਮ ਤੌਰ ਤੇ ਫੌਜ ਦੀਆਂ ਜੋ ਤਸਵੀਰਾਂ ਤੁਸੀਂ ਦੇਖੀਆਂ, ਉਹਨਾਂ ਨੇ ਇਹ ਵਰਦੀ ਪਾਈ ਹੋਈ ਸੀ। ਤਿੰਨੋਂ ਫੌਜਾਂ ਲਈ ਸਰਵਿਸ ਵਰਦੀਆਂ ਵੱਖੋ ਵੱਖ ਰੰਗ ਦੀਆਂ ਹੁੰਦੀਆਂ ਨੇ। ਸੋ ਭਾਰਤੀ ਫੌਜ ਦੇ ਵੱਲੋਂ ਹੁਣ ਅਗਲਾ ਆਪਰੇਸ਼ਨ ਸ਼ੁਰੂ ਕੀਤਾ ਜਾਣਾ, ਜਿਸ ਕਾਰਨ ਅੱਜ ਭਾਰਤੀ ਫੌਜ ਨੇ ਸਾਰੇ ਨੇ ਇੱਕੋ ਤਰ੍ਹਾਂ ਦੀ ਵਰਦੀ ਪਹਿਨੀ ਹੈ, ਜਿਹੜੀ ਵਰਦੀ ਉਸ ਫੌਜ ਦੀ ਖੁਦ ਰੱਖਿਆ ਕਰਦੀ ਹੈ ਜਦੋਂ ਕੋਈ ਵੀ ਉੱਪਰੋਂ ਜਹਾਜ਼ ਆਉਂਦਾ ਹੈ, ਨੀਚੇ ਉਹ ਫੌਜ ਹੁੰਦੀ ਹੈ, ਤਾਂ ਉਹਨਾਂ ਦਾ ਰੰਗ ਜਿਹੜਾ ਉਹ ਪਤਾ ਨਹੀਂ ਲੱਗਦਾ ਉਹ ਵਰਦੀ ਦਾ ਵੀ ਇਹ ਫੌਜੀ ਟਿਕਾਣਾ ਹੈ ਜਾਂ ਇਹ ਆਮ ਲੋਕ ਨੇ। ਸੋ ਇਸ ਨੂੰ ਲੈ ਕੇ ਉੱਥੇ ਉਹ ਵਰਦੀ ਪਹਿਨੀ ਜਾਂਦੀ ਹੈ ਕਿ ਪਾਕਿਸਤਾਨ ਵੱਲੋਂ ਜਿਵੇਂ ਲਗਾਤਾਰ ਡਰੋਨਾਂ ਰਾਹੀਂ ਹਮਲੇ ਕੀਤੇ ਜਾ ਰਹੇ ਨੇ, ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੋ ਸਾਡੀ ਸਾਰੀ ਫੌਜ ਨੂੰ ਉਹਨਾਂ ਨੇ ਹੁਣ ਇਸ ਵਰਦੀ ਵਿੱਚ ਰਹਿਣ ਦੀ ਅਪੀਲ ਕਰ ਦਿੱਤੀ ਹੈ। ਜੋ ਕੈਂਪ ਨੇ ਉਹਨਾਂ ਦੇ ਉੱਪਰ ਉਹ ਗ੍ਰੀਨ ਜਾਲ ਵਿਛਾਉਣਾ ਸ਼ੁਰੂ ਕਰ ਦਿੱਤੇ ਨੇ ਔਰ ਗ੍ਰੀਨ ਤਰ੍ਹਾਂ ਦੇ ਜਿਹੜੇ ਚਾਦਰਾਂ ਵਿਛੀਆਂ ਹੋਈਆਂ ਨੇ। ਗੱਡੀਆਂ ਦੇ ਰੰਗ ਗ੍ਰੀਨ ਹੁੰਦੇ ਨੇ, ਵਰਦੀ ਦੇ ਰੰਗ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉੱਪਰ ਵਾਲੇ ਜਿਹੜਾ ਅਸਮਾਨ ਦੇ ਵਿੱਚ ਜੈਟ ਉੱਡ ਰਹੇ ਨੇ, ਉਹਨਾਂ ਨੂੰ ਭਾਰਤੀ ਫੌਜਾਂ ਦਾ ਟਿਕਾਣਿਆਂ ਦਾ ਔਰ ਭਾਰਤੀ ਫੌਜ ਦਾ ਜਿਹੜਾ ਕਿ ਜਾਣਕਾਰੀ ਨਾ ਹੋ ਸਕੇ। ਇਸ ਕਾਰਨ ਅੱਜ ਇਹ ਵਰਦੀ ਪਹਿਨ ਕੇ ਇਹ ਭਾਰਤੀ ਫੌਜ ਦੀਆਂ ਦੋਨੋਂ ਅਧਿਕਾਰੀਆਂ ਅੱਜ ਇਹਨਾਂ ਨੇ ਆਪਰੇਸ਼ਨ ਟੂ ਸ਼ੁਰੂ ਕਰਨਾ ਹੈ, ਜੋ ਪਾਕਿਸਤਾਨ ਦਾ ਮਲੀਆਮੇਟ ਕਰਨਾ ਹੈ।